ਵੈਸੇ ਤਾਂ ਕਣ ਕਣ ਦੇ ਵਿੱਚ ਭਗਵਾਨ ਵਿਰਾਜੇ ਹੋਏ ਨੇ, ਪੱਤੇ ਪੱਤੇ ਦੇ ਵਿੱਚ ਭਗਵਾਨ ਵਿਰਾਜੇ ਹੋਏ ਨੇ। ਸੋ ਤੁਹਾਨੂੰ ਦੱਸ ਦਈਏ, ਅੱਜ ਇੱਕ ਐਸੀ ਆਸਥਾ ਦੇ ਕੇਂਦਰ ਦੇ ਵਿੱਚ ਅਸੀਂ ਮੌਜੂਦ ਹਾਂ, ਐਸੀ ਜਗ੍ਹਾ ਦੇ ਵਿੱਚ ਮੌਜੂਦ ਹਾਂ ਜਿੱਥੇ ਭਗਤ ਆਪਣੀ ਆਸ ਲੈ ਕੇ ਆਉਂਦੇ ਨੇ, ਪ੍ਰਭੂ ਦੇ ਚਰਨਾਂ ਦੇ ਵਿੱਚ, ਭੋਲੇ ਸ਼ੰਕਰ ਦੇ ਚਰਨਾਂ ਦੇ ਵਿੱਚ ਸੀਸ ਨਿਵਾਉਂਦੇ ਨੇ। ਸੋ ਇਹ ਜਗ੍ਹਾ ਦਾ ਤੁਹਾਨੂੰ ਤਾਂ ਦੱਸਣਾ ਜ਼ਰੂਰੀ ਹੈ, ਜਗ੍ਹਾ ਤਾਂ ਮਹੱਤਵਪੂਰਨ ਹੈ ਵੀ ਜਦੋਂ ਸਰੀਰ ਦੇ ਵਿੱਚੋਂ ਆਤਮਾ ਰੂਪੀ ਜੋ ਚੀਜ਼ ਹੈ ਉਹ ਨਿਕਲ ਜਾਂਦੀ ਹੈ, ਜਦੋਂ ਮੋਕਸ਼ ਦੀ ਪ੍ਰਾਪਤੀ ਹੁੰਦੀ ਹੈ ਇਨਸਾਨ ਨੂੰ, ਤੇ ਉਹ ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਸ਼ਮਸ਼ਾਨ ਘਾਟ ਹੈ ਬਿਲਕੁਲ ਮੇਰੇ ਪਿੱਛੇ, ਤੇ ਉਹਦੇ ਨਾਲ ਹੀ, ਇਸ ਦੇ ਨਾਲ ਹੀ ਇੱਥੇ ਬਾਬਾ ਮਹਾਕਾਲ, ਬਾਬਾ ਭੋਲੇ ਸ਼ੰਕਰ ਜੀ ਦਾ ਮੰਦਿਰ ਜੋ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੈ, ਇੱਥੇ ਵਿਰਾਜਮਾਨ ਨੇ। ਸੋ ਇੱਕ ਤਰ੍ਹਾਂ ਦਾ ਜਿੱਥੇ ਮੋਕਸ਼ ਦੀ ਪ੍ਰਾਪਤੀ ਹੁੰਦੀ ਹੈ, ਸਰੀਰ ਦੇ ਵਿੱਚੋਂ ਆਤਮਾ ਜਦੋਂ ਨਿਕਲ ਜਾਂਦੀ ਹੈ, ਤੇ ਉਹਦੇ ਨਾਲ ਹੀ ਇਸ ਜਗ੍ਹਾ ਦੇ ਉੱਤੇ ਇਹ ਮੰਦਿਰ ਅੱਜ ਵਿਰਾਜਮਾਨ ਹੈ ਲੁਧਿਆਣੇ ਵਿੱਚ। ਇੱਥੇ ਲੱਖਾਂ ਲੋਕਾਂ ਦੀ ਆਸਥਾ ਦਾ ਜੋ ਕੇਂਦਰ ਬਣਿਆ ਹੋਇਆ ਹੈ, ਅੱਜ ਉਹਦੇ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਬਾਬਾ ਮਹਾਕਾਲ ਦੇ ਅੰਦਰ ਜੋ ਸ਼ਿਵਲਿੰਗ ਵਿਰਾਜਮਾਨ ਹੈ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਆਓ ਚੱਲੀਏ। ਮਨੂ ਜੀ, ਜੈ ਸ਼ੰਕਰ ਜੀ।
ਜੈ ਸ਼ੰਕਰ ਜੀ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ ਜੀ। ਕੀ ਕਹਿਣਾ ਚਾਹੁੰਦੇ ਹੋ, ਹੁਣ ਸ਼ਿਵਰਾਤਰੀ ਦੇ ਦਿਨ ਆ ਗਏ ਨੇ ਸਰ, ਭੋਲੇ ਸ਼ੰਕਰ ਬਾਬਾ ਜੀ ਦੇ, ਤੇ
ਸ਼ਿਵਰਾਤਰੀ ਮਹਾਦੇਵ, ਇੱਧਰ ਦੇਖੋ, ਐਤਕੀ ਮਹਾਕੁੰਭ ਲੱਗਿਆ ਹੋਇਆ, ਠੀਕ ਹੈ, ਤੇ ਨਵਾਂ ਸਾਲ, ਜਦੋਂ ਨਵਾਂ ਸਾਲ ਆਏ ਔਰ ਬੁੱਧਵਾਰ ਸੀ ਤੇ ਸ਼ਿਵਰਾਤਰੀ ਬੁੱਧਵਾਰ ਨੂੰ ਆ ਰਹੀ ਹੈ ਤੇ ਮਹਾਕੁੰਭ ਹੈ, ਆਰੰਭ ਮਕਰ ਸੰਕ੍ਰਾਂਤੀ ਤੋਂ ਆਇਆ ਸੀ, ਜਿਹੜਾ ਉਹਨਾਂ ਦਾ ਲਾਸਟ ਹੈਗਾ ਉਹ ਸ਼ਿਵਰਾਤਰੀ ਤੇ ਹੈ, ਹੈਗਾ ਨਹੀਂ ਹੈਗਾ? ਤੇ ਸ਼ਿਵਰਾਤਰੀ ਯਾਰ ਕਦੋਂ ਆ ਰਹੀ ਹੈ? ਬੁੱਧਵਾਰ ਦੀ, 26 ਤਰੀਕ ਦੀ, 26 ਫਰਵਰੀ। ਤੇ ਹੁਣ ਲੁਧਿਆਣਾ ਦੀ ਧਰਤੀ ਤੇ ਵੀ ਤੇ ਸ਼ਮਸ਼ਾਨ ਮੰਦਿਰ ਵਿੱਚ ਮਹਾਕੁੰਭ ਲੱਗਣ ਜਾ ਰਿਹਾ, ਕਿਉਂਕਿ ਆਪਣੀ ਸ਼ਿਵਰਾਤਰੀ ਭੋਲੇ ਸ਼ੰਕਰ ਦੀ ਹੈਗੀ ਨਹੀਂ ਹੈਗੀ? ਤੇ ਜਿਹੜੀ ਗੰਗਾ ਮਈਆ ਉਹਨਾਂ ਦੀ ਜਟਾ ਚੋਂ ਨਿਕਲੀ ਹੈ ਤੇ ਕੁੰਭ ਵੀ ਗੰਗਾ 'ਚ ਹੀ ਲੱਗਦਾ, ਲੱਗਦਾ ਨਹੀਂ ਲੱਗਦਾ? ਤੇ ਜਿਨ੍ਹਾਂ ਦੀ ਜਟਾ 'ਚੋਂ ਗੰਗਾ ਨਿਕਲਦੀ ਹੈ, ਉਹਨਾਂ ਦੀ ਸ਼ਿਵਰਾਤਰੀ ਆ ਰਹੀ ਹੈ। ਤੇ ਪੂਰੇ ਹਿੰਦੁਸਤਾਨ ਨਹੀਂ, ਪੂਰੇ ਵਰਲਡ 'ਚ ਸ਼ਿਵਰਾਤਰੀ ਮਨਾਈ ਜਾਂਦੀ ਹੈ ਅਲੱਗ-ਅਲੱਗ ਤਰੀਕਿਆਂ ਦੇ ਨਾਲ, ਸਮਝੇ?
ਕੀ ਕੀ ਤਿਆਰੀਆਂ ਇਸ ਵਾਰ ਮੇਨ ਲੈ ਕੇ ਸ਼ਿਵਰਾਤਰੀ?
ਐਤਕੀ ਭੋਲੇ ਸ਼ੰਕਰ ਦੀ ਦੇਖੋ ਤਿਆਰੀ ਅਸੀਂ ਨਹੀਂ ਕਰਦੇ, ਕਰਦੇ ਭੋਲੇ ਸ਼ੰਕਰ ਹੈ, ਕਿਉਂਕਿ ਇਹਨਾਂ ਨੇ ਕਰਨਾ ਹੈ। ਇਹ ਦਰਬਾਰ ਦੇ ਮਾਲਕ ਹੈ, ਸੰਸਾਰ ਦੇ ਮਾਲਕ ਭੋਲੇ ਸ਼ੰਕਰ ਹੀ ਹੈ। ਤੇ ਜਿਹੜੀ ਇੱਥੇ ਸੁਸਾਇਟੀ ਹੈਗੀ ਹੈ, ਉਹਦੇ ਵੀ ਮਾਲਕ ਭੋਲੇ ਸ਼ੰਕਰ ਹੀ ਹੈ। ਉਹ ਜਿਹੜੀ ਤਿਆਰੀ ਹੋ ਰਹੀ ਹੈ, ਉਹ ਭੋਲੇ ਸ਼ੰਕਰ ਦੀ ਕਿਰਪਾ ਨਾਲ ਆਪ ਹੀ ਆਪ ਕਰਾ ਰਹੇ ਆ। ਜਿਹੜੀ ਤਿਆਰੀ ਪਿਛਲੇ ਕਹਿੰਦੇ ਜਿਹੜੇ 14 ਪ੍ਰੋਗਰਾਮ ਗਏ ਆ, ਉਸ ਤੋਂ ਵੀ ਹਟ ਕੇ ਹੋ ਰਹੀ ਹੈ। ਐਤਕੀ ਤੇ ਭੋਲੇ ਸ਼ੰਕਰ ਨੇ ਆਪਣਾ ਪ੍ਰਿਯ ਜਿਹੜਾ ਸਿੰਗਰ ਇਹਨਾਂ ਦਾ ਗਾਇਕ ਹੈਗਾ, ਜਿਹਦਾ ਨਾਮ ਹੈ ਐਰਿਕ ਅਮਰੋਹੀ, ਜਿਹੜੇ ਆਪਣੇ ਚੰਡੀਗੜ੍ਹ ਦੇ ਰਹਿਣ ਵਾਲੇ ਹੈ, ਜਿਨ੍ਹਾਂ ਨੇ ਗਾਇਆ ਕਿ ਤੈਨੂੰ ਪੱਥਰ ਦਿਸਦਾ, ਮੈਨੂੰ ਸ਼ੰਕਰ ਦਿਸਦਾ, ਕਿ ਉਹਨੂੰ ਭੋਲੇਨਾਥ ਨੇ ਖੁਦ ਬੁਲਾਇਆ ਕਿ ਆ ਜਾ, ਦੁਬਾਰਾ ਦੂਜੀ ਵਾਰੀ ਬੁਲਾਇਆ। ਕਿਉਂ? ਮਾਲਕ ਦੀ ਮੌਜ ਆਈ ਹੈ, ਤਦੀ ਆ ਰਿਹਾ। ਤੇ ਤੀਜੀ ਗੱਲ, ਆਪਣਾ ਭੋਲੇ ਸ਼ੰਕਰ ਨੇ ਐਤਕੀ ਮਹਿਲ ਬਣਾ ਰਿਹਾ, ਜੈ ਸ਼ੰਕਰ, ਮਹਿਲ ਬਣਾ ਰਿਹਾ ਆਪਣਾ ਉਹ ਮਹਾਦੇਵ। ਇਹ ਦਰਬਾਰ ਹਰ ਸਾਲ ਮਹਿਲ ਹੀ ਬਣਦਾ ਹੈ, ਐਤਕੀ ਰਾਜ ਮਹਿਲ ਬਣ ਰਿਹਾ। ਜਿਹੜੀ ਸੰਗਤ ਆਊਗੀ ਕਿ ਉਹ ਰਾਜ ਮਹਿਲ ਤੋਂ ਨਿਕਲ ਕੇ ਭੋਲੇ ਸ਼ੰਕਰ ਦੇ ਦਰਬਾਰ 'ਚ ਪਹੁੰਚੂਗੀ, ਕਿਉਂਕਿ ਸਾਰੀ ਸ੍ਰਿਸ਼ਟੀ ਚਲਾਉਣ ਵਾਲਾ ਮਾਲਕ ਇਹੋ ਹੈ। ਰਹਿੰਦਾ ਤੇ ਕੈਲਾਸ਼ ਹੈ, ਰਹਿੰਦਾ ਤੇ ਕੈਲਾਸ਼ ਹੈ, ਲੋਕੀ ਲੱਭੀ ਫਿਰਦੇ ਹੈ। ਉਹ ਕਹਿੰਦੇ ਤੁਹਾਡੇ ਅੰਦਰ ਹੀ ਹੈ, ਤੁਹਾਡੇ ਸਾਹਮਣੇ ਹੀ ਹੈ, ਦੇਖਣ ਦੀ ਨਜ਼ਰ ਚਾਹੀਦਾ, ਚਾਹੀਦਾ ਨਹੀਂ ਚਾਹੀਦਾ? ਉਹਨੇ ਸ਼ਿਵਰਾਤਰੀ ਮਹਾਦੇਵ ਖੁਦਾ ਕੈਲਾਸ਼ ਤੋਂ ਆਪ ਆ ਰਹੇ ਹੈ ਸਾਰੇ ਸਾਰੇ ਭਗਤਾਂ ਨੂੰ ਦਰਸ਼ਨ ਦੇਣ ਲਈ। ਇਹ ਸ਼ਮਸ਼ਾਨ ਮੰਦਰ, ਇਹ ਸ਼ਮਸ਼ਾਨ ਇੰਨਾ ਕੁ ਪਵਿੱਤਰ ਹੈ, ਇਸ ਦਰਬਾਰ ਦੇ ਅੰਦਰ ਪੈਰ ਰੱਖਦੇ ਸਾਰ ਤੁਹਾਡੀ ਜਿਹੜੀ ਪਰੇਸ਼ਾਨੀ ਹੈਗੀ ਹੈ, ਤੁਹਾਨੂੰ ਪਹੁੰਚਦੇ ਸਾਰ ਹੀ ਪਰੇਸ਼ਾਨੀਆਂ ਦੂਰ ਭੱਜਣੀ ਸ਼ੁਰੂ ਹੋ ਜਾਂਦੀ ਹੈ। ਹਾਂ, ਤੁਸੀਂ ਹੁਣ ਇੱਥੇ ਬੈਠੇ ਹੋ, ਤੁਹਾਨੂੰ ਕੀ ਮਹਿਸੂਸ ਹੈ? ਸ਼ਾਂਤੀ। ਕਿਉਂ? ਕਿਉਂਕਿ ਮਾਲਕ ਆਪ ਖੁਦ ਵਿਰਾਜਮਾਨ ਹੈ।
ਮੈਂ ਦੇਖ ਰਿਹਾ ਤੁਸੀਂ ਆਪਣੇ ਹੱਥਾਂ ਦੇ ਨਾਲ ਬਾਬਾ ਜੀ ਦਾ ਸ਼ਿੰਗਾਰ ਕਰਦੇ ਆ ਰਹੇ ਹੋ।
ਇਹ ਮੇਰੇ ਹੱਥ ਨਹੀਂ ਹੈ, ਭੋਲੇਨਾਥ ਦੇ ਹੈ। ਦੇਖੋ, ਨਾ ਮੈਂ ਸ਼ਿੰਗਾਰ ਕਰਦਾ, ਨਾ ਮੈਂ ਕਰ ਸਕਾਂ। ਇਹ ਜੋ ਵੀ ਸੇਵਾ ਇਹਨਾਂ ਨੇ ਆਪ ਹੀ ਦਿੱਤੀ ਹੋਈ, ਆਪ ਹੀ ਕਰਦੇ, ਆਪ ਹੀ ਕਰਦੇ। ਕਿ ਨਾ ਮੇਰਾ ਹੈ, ਨਾ ਇਹ ਕਾਪੀਰਾਈਟ ਹੈ। ਤੁਹਾਡੇ ਸਾਹਮਣੇ ਮੈਂ ਕੋਈ ਸਾਹਮਣੇ ਫੋਟੋ ਰੱਖੀ ਨਹੀਂ ਰੱਖੀ। ਇਹ ਫੋਟੋ ਨਾਲ ਨਹੀਂ ਬਣਦਾ, ਇਹ ਅੰਦਰਲੀ ਪ੍ਰਿੰਟ ਆਊਟ ਨਿਕਲਦਾ, ਕਿਉਂਕਿ ਸ਼ੰਕਰ ਅੰਦਰ ਹੀ ਵਸਿਆ ਹੈ। ਕਿਉਂਕਿ ਸ਼ੰਕਰ ਦੇ ਕਹਿੰਦੇ ਉਹ ਕਹਿੰਦੇ ਤੁਸੀਂ ਦਿਖਾਵਾ ਨਾ ਕਰੋ, ਪ੍ਰੇਮ ਕਰੋ। ਮਗਰ ਦੁਨੀਆ ਅੱਜ ਦੀ ਕੀ ਹੈ? ਸਿਰਫ ਦਿਖਾਵੇ ਤੇ ਹੈ ਕਿ ਉਹ ਕਰਦਾ ਸੀ ਮੈਂ ਵੀ ਕਰਾਂ, ਉਹ ਕਰਦਾ ਸੀ ਮੈਂ ਵੀ ਕਰਾਂ, ਉਹਦਾ ਨਾਮ ਹੋਇਆ ਤੇ ਮੇਰਾ ਨਾਮ ਹੋ ਜਾਏ। ਉਹ ਮਾਲਕ ਕਹਿੰਦਾ ਨਾਮਾਂ ਦੇ ਮਗਰ ਨਾ ਭੱਜੋ, ਉਹ ਜਿਹਨੂੰ ਨਾਮ ਇਨਾਮ ਆਪੇ ਦੇਣਾ, ਉਹ ਆਪਣੇ ਆਪ ਉਹਦੇ ਕਰਮਾਂ ਦੇ ਹਿਸਾਬ ਦੇ ਨਾਲ। ਦੇਖੋ, ਕਰਮ ਕੋਈ ਕਿਸੇ ਦਾ ਖੋ ਨਹੀਂ ਸਕਦਾ। ਕਹਿੰਦੇ ਤੁਸੀਂ ਕਰਮ ਕਰੋ, ਚੰਗਾ ਕਰੋਗੇ ਤੇ ਚੰਗਾ ਫਲ ਮਿਲੂ, ਮਾੜਾ ਕਰੋਗੇ ਤੇ ਮਾੜਾ ਮਿਲੂਗਾ।
ਮਨੂ ਜੀ, ਤੁਹਾਨੂੰ ਨਾ ਸੇਵਾ ਲਈ ਚੁਣਿਆ ਗਿਆ ਬਾਬਾ ਜੀ ਵੱਲੋਂ, ਕਿਉਂਕਿ ਤੁਹਾਡੇ ਤੇ ਅਪਾਰ ਕਿਰਪਾ ਵਾ, ਕਿਉਂਕਿ ਹਰ ਬੰਦਾ ਨਹੀਂ ਕਰ ਸਕਦਾ, ਹਰ ਬੰਦੇ ਦੇ ਹੱਥ ਸੇਵਾ ਨਹੀਂ ਆ ਸਕਦੀ। ਇਸ ਕਰਕੇ ਤੁਹਾਡੇ ਤੇ ਅਪਾਰ ਕਿਰਪਾ, ਤੁਹਾਨੂੰ ਚੁਣਿਆ ਗਿਆ ਇੱਥੇ ਬਾਬੇ ਵੱਲੋਂ।
ਦੇਖੋ, ਮੇਰੀ ਗੱਲ ਸੁਣੋ, ਮਹਾਦੇਵ ਨੇ ਆਪਣੇ ਦਾਸ ਨੂੰ ਚਰਨਾਂ ਚ ਲਾਇਆ, ਠੀਕ ਹੈ। ਮੇਰਾ ਨਾਮ ਪਹਿਲੇ, ਅੱਜ ਤੋਂ 13 ਸਾਲ ਪਹਿਲੇ ਮੇਰਾ ਨਾਮ ਸੀ ਮਨੂ ਚਾਵਲਾ ਸਿੰਪਲ। ਹੌਲੀ ਹੌਲੀ ਮਹਾਦੇਵ ਦੇ ਦਰਬਾਰ 'ਚ ਜਦੋਂ ਪਹੁੰਚਿਆ, ਮਹਾਦੇਵ ਨੇ ਆਪਣਾ ਸੇਵਕ ਬਣਾ ਲਿਆ। ਕੀ ਨਾਮ ਪੈ ਗਿਆ? ਮਹਾਕਾਲ ਕਾ ਸੇਵਕ। ਉਸ ਮਹਾਕਾਲ ਦੇ ਸੇਵਕ ਦੇ ਨਾਲ ਨਾਲ ਬਾਬੇ ਨੇ ਇੱਕ ਸੁਸਾਇਟੀ ਦਾ ਨਿਰਮਾਣ ਕੀਤਾ। ਉਹ ਸੁਸਾਇਟੀ ਦੇ ਪ੍ਰਧਾਨ ਵੀ ਮਹਾਕਾਲ ਆਪ ਹੀ ਬਣੇ, ਆਪਾਂ ਨੂੰ ਸੇਵਕ ਬਣਾਇਆ। ਤੇ ਮਹਾਕਾਲ ਜੀ ਨੇ ਕੀ ਨਾਮ ਆਪਣਾ ਸੁਸਾਇਟੀ ਦਾ ਕੀ ਰੱਖਿਆ? ਸ਼੍ਰੀ, ਆਪਾਂ ਮਹਾਦੇਵ ਨੂੰ ਸ਼੍ਰੀ ਕਹਿੰਦੇ ਆ, ਸ਼੍ਰੀ ਮਹਾਦੇਵ, ਸ਼੍ਰੀ ਮਹਾਕਾਲ, ਸ਼੍ਰੀ ਮਹਾਕਾਲ ਕਹਿੰਦੇ ਆ। ਤੇ ਮਹਾਦੇਵ ਨੇ ਸ਼੍ਰੀ ਮਹਾਕਾਲ ਸ਼ਿੰਗਾਰ ਸਾਹਮਣੇ ਪ੍ਰਗਟ ਕਰਤਾ, ਇਹਦਾ ਸੇਵਾ ਨਾਲ ਲਾਤੀ, ਸੁਸਾਇਟੀ 10 ਬੰਦੇ ਨਾਲ ਜੋੜਤੇ ਕਿ ਬਾਬਾ ਕਹਿੰਦਾ ਸੁਸਾਇਟੀ ਬਣ ਗਈ ਅੱਜ ਤੋਂ ਬਾਅਦ ਸ਼੍ਰੀ ਮਹਾਕਾਲ ਸ਼ਿੰਗਾਰ ਸੇਵਾ ਸੁਸਾਇਟੀ, ਜਿੰਦਾ ਵਾਰਿਸ ਮਹਾਕਾਲ ਖੁਦ ਆਪ ਹੁੰਦੇ, ਕਰਤਾ ਧਰਤਾ ਸੁਤ ਆਪ ਹੈ। ਤੇ ਸੁਸਾਇਟੀ ਪਿਛਲੇ 15 ਪ੍ਰੋਗਰਾਮ ਹੋ ਚੁੱਕੇ ਹੈ ਤੇ ਸਾਲ ਦੇ ਵਿੱਚ ਦੋ ਪ੍ਰੋਗਰਾਮ ਹੁੰਦੇ ਆ, ਠੀਕ ਹੈ। ਉਹ ਤੇ ਸਾਲ ਦੇ ਵਿੱਚ ਦੋ ਪ੍ਰੋਗਰਾਮ ਭੋਲੇਨਾਥ ਆਪ ਕਰਾ ਰਹੇ ਆ ਔਰ ਹਰ ਸਾਲ ਪ੍ਰੋਗਰਾਮ ਛੋਟਾ ਨਹੀਂ ਹੁੰਦਾ, ਹਰ ਸਾਲ ਵੱਡਾ ਹੁੰਦਾ। ਉਹ ਕਰਾਉਣ ਵਾਲੇ ਕੌਣ ਆ? ਭੋਲੇ ਸ਼ੰਕਰ। ਤੇ ਸਾਨੂੰ ਤਾਂ ਇਹਨੂੰ ਵੀ ਨਹੀਂ ਪਤਾ ਕਿ ਮਹਾਦੇਵ ਕਰ ਕਿੱਦਾਂ ਰਹੇ ਹੈ। ਤੇ ਹਰ ਸੁਸਾਇਟੀ ਨੂੰ ਚਲਾਉਣ ਲਈ ਫੰਡ ਚਾਹੀਦਾ ਹੁੰਦਾ। ਫੰਡ ਕਿੱਥੋਂ ਆਉਂਦਾ? ਇਹ ਮਹਾਦੇਵ ਭੇਜਦੇ, ਕਿਉਂਕਿ ਸਾਰੇ ਭਗਤਾਂ ਦੇ ਸਹਿਯੋਗ ਦੇ ਨਾਲ ਆਉਂਦਾ। ਕਿਉਂਕਿ ਹਰ ਬੰਦਾ ਕਹਿੰਦਾ ਯਾਰ ਮੈਂ ਸ਼ਮਸ਼ਾਨ 'ਚ ਪ੍ਰੋਗਰਾਮ ਹੁੰਦਾ, ਮੇਰਾ ਵੀ ਕੋਈ ਹਿੱਸਾ ਪੈ ਜਾਵੇ, ਕਰਮਾਂ ਵਾਲਾ ਹੁੰਦਾ। ਅਗਲਾ ਕਹਿੰਦਾ ਯਾਰ ਜੋ ਬਾਬੇ ਦੇ ਕੰਮ 'ਚ ਲਾਵਾਂਗਾ ਤੇ ਬਾਬੇ ਦੇ ਕੰਮ 'ਚ ਕਹਿਣਾ ਮਤਲਬ ਵਧਣੀ ਹੈ, ਘਟਣਾ ਨਹੀਂ ਹੈ। ਜੋ ਨਹੀਂ ਲਾਵਾਂਗਾ ਤੇ ਡਾਕਟਰ ਤੇ ਤਿਆਰ ਬੈਠੇ ਆ ਵੱਢਣ ਲਈ, ਉਹ ਸੂਈਆਂ ਲਾਉਣ ਲਈ ਬੈਠੇ, ਲਿਆਓ ਜੀ 2 ਲੱਖ ਰੁਪਈਆ। ਸਹੀ ਹੈ ਨਹੀਂ ਸਹੀ? ਆਪਾਂ ਜਿੰਨਾ ਦਾਨ ਕਰਾਂਗੇ, ਜਿੰਨਾ ਕਰਮ ਵਧੀਆ ਕਰਾਂਗੇ, ਮਗਰ ਇਸ ਦਰਬਾਰ ਆ ਕੇ ਕਹਿੰਦਾ ਕਰਮ ਉਹ ਕਰੋ ਜਿਹਦੇ ਨਾਲ ਤੁਹਾਡਾ ਕਹਿੰਦਾ ਮਤਲਬ ਮਾਨ ਸਨਮਾਨ ਪਰਮਾਤਮਾ ਆਪੇ ਵਧਾਵੇ। ਕਹਿੰਦਾ ਤੁਸੀਂ ਸਿਰਫ ਦਰਬਾਰ 'ਚ ਆਓ ਝੋਲੀਆਂ ਅੱਡ ਕੇ ਕਿ ਬਾਬਾ ਮੈਂ ਤੇਰੇ ਚਰਨਾਂ 'ਚ ਆ ਗਿਆ, ਖਾਲੀ ਹੱਥ ਆਇਆ, ਤੂੰ ਦੇਖ ਮੈਨੂੰ ਕੀ ਦੇਣਾ, ਦੇਣਾ ਨਹੀਂ ਦੇਣਾ, ਮੈਂ ਸਿਰਫ ਤੈਨੂੰ ਮਿਲਣ ਆਇਆ, ਲੈਣਾ ਤੇ ਬਾਅਦ, ਲੈਣਾ ਦੇਣਾ ਬਾਅਦ ਦੀ ਗੱਲ ਹੈ, ਮਗਰ ਪ੍ਰੇਮ ਦੇ ਨਾਲ। ਹੁਣ ਸ਼ਿਵਰਾਤਰੀ ਜਿਹੜੀ ਆ ਰਹੀ ਹੈ ਪ੍ਰੇਮ ਦਾ ਸੰਕੇਤ ਹੀ ਦੇਣ ਆ ਰਹੀ ਹੈ ਕਿ ਆਪਾਂ ਪ੍ਰੇਮ ਦੇ ਵਿੱਚ ਹੀ ਰਹੋ। ਜਿਹੜਾ ਮਹਾਕੁੰਭ ਲੱਗਿਆ ਉਹ ਤਾਂ ਮਹਾਕੁੰਭ ਹੀ ਇੱਥੇ ਲੱਗਣਾ। ਉਹ ਜਿਹੜਾ ਵੀ ਇੱਥੇ ਇਸ ਦਰਬਾਰ 'ਚ ਆਊਗਾ ਸ਼ਿਵਰਾਤਰੀ, ਕਹਿੰਦੇ ਸ਼ਿਵਰਾਤਰੀ ਦੀ ਰਾਤ ਨੂੰ ਭੋਲੇ ਸ਼ੰਕਰ ਦਰਸ਼ਨ ਕਰਨ ਆਊਗਾ, ਉਹਨਾਂ ਦੇ ਆਸ਼ੀਰਵਾਦ ਲੈਣ ਆਊਗਾ। ਉਹ ਕਹਿੰਦੇ ਇਹ ਵੀ ਕਹਿੰਦੇ 144 ਸਾਲ ਬਾਅਦ ਕੁੰਭ ਲੱਗਿਆ, 144 ਸਾਲ ਵੀ ਸ਼ਿਵਰਾਤਰੀ ਆਈ ਹੈ ਸਮਝ ਲਓ।
ਮਤਲਬ ਜਿਹੜਾ ਸੱਚੇ ਮਨ ਆਏਗਾ ਉਹਨੂੰ ਝੋਲੀਆਂ ਭਰ ਕੇ ਦੇਣਗੇ ਬਾਬਾ ਜੀ।
ਹਾਂ, ਉਹਨੂੰ ਝੋਲੀਆਂ ਭਰ ਕੇ ਬਾਬਾ ਕਹਿਣਾ ਬਿਨ ਮੰਗੇ ਮਿਲੇ ਮੋਤੀ, ਮੰਗ ਕੇ ਭੀਖ ਵੀ ਨਾ ਮਿਲੇ, ਭੀਖ ਵੀ ਨਹੀਂ ਮਿਲਦੀ ਮੰਗ ਕੇ। ਕਹਿੰਦਾ ਆਪਾਂ ਮੰਨ ਲਓ ਕਿ ਕਹਿਣ ਦਾ ਮਤਲਬ ਕਿਸੇ ਨੂੰ ਕੋਈ ਨੀਚੇ ਲਾਉਣ ਦੀ ਕੋਸ਼ਿਸ਼ ਕਰਾਂ, ਬਾਬਾ ਕਹਿੰਦਾ ਤੂੰ ਕਿੱਦਾਂ ਲਾ ਲੇਗਾ, ਮੇਰਾ ਹੱਥ ਹੈ, ਸਮਝੇ, ਤੇਰੇ ਉੱਤੇ ਲੀਡਰ ਦਾ ਹੱਥ ਆ, ਇਹਦੇ ਉੱਤੇ ਮੇਰਾ ਹੱਥ ਹੈ, ਆ ਜਾ ਫਿਰ ਦਮ ਹੈਗਾ, ਆ ਜਾ ਫਿਰ ਕਾਕਾ, ਇਹ ਨਾ ਹੋਵੇ ਤੇਰੀ ਪੁਸਤਾ ਵੀ ਰੁਲ ਜਾਵੇ ਸਾਰੀ ਹੈ। ਕਿਉਂਕਿ ਆਪਾਂ ਕਦੀ ਵੀ ਕਿਸੇ ਵੀ ਜੋ ਕਹਿੰਦਾ ਚੰਗੇ ਕੰਮ ਕਰਨ ਲੱਗਿਆ ਉਹਦੇ ਨਾਲ ਸਾਥ ਦਿਓ, ਪ੍ਰੇਮ ਕਰੋ। ਮੈਂ ਕਹਿਣਾ ਯਾਰ ਆਪਾਂ ਸਨਾਤਨ ਕੀ ਕਹਿੰਦਾ ਕਿ ਤੁਸੀਂ ਆਪਣੇ ਜਿਹੜਾ ਤੁਹਾਡਾ ਸਨਾਤਨ ਦੇ ਜਿਹੜੇ ਰੂਲ ਆ ਉਹਨੂੰ ਫੋਲੋ ਤੇ ਕਰੋ। ਜਾਂ ਹੁਣ ਸਨਾਤਨ ਆਪਾਂ ਸਨਾਤਨੀ ਜਿੰਨੇ ਮੇਰੇ ਕਿੰਨੇ ਸਮਝ 150 ਕਰੋੜ, ਹੁਣ ਕਿੰਨੇ ਆਬਾਦੀ, ਕਿੰਨੇ ਉਹਨਾਂ ਨੇ ਕਿਹਾ ਜੀ ਯੋਗੀ ਨੇ ਉੱਥੇ ਘੱਟੋ ਘੱਟ 40 ਤੋਂ 50 ਕਰੋੜ, ਠੀਕ ਹੈ, ਸਨਾਤਨੀ ਆਓਗੇ। ਸਨਾਤਨੀ 'ਚ ਸਭ ਧਰਮ ਦੇ ਆਣੇ ਆਣੇ ਹੀ ਆਣੇ। ਤੇ ਮਗਰ ਦੇਖ ਲਓ ਉੱਥੇ ਹਰ ਇੱਕ ਭਗਵੇ, ਕਹਿੰਦਾ ਮਤਲਬ ਭਗਵੇ ਚੋਲੇ 'ਚ ਆ ਰਿਹਾ, ਆ ਰਿਹਾ ਰੰਗ। ਉਹ ਕਹਿੰਦਾ ਭੋਲੇ ਦੇ ਰੰਗ 'ਚ ਰੰਗ ਰਹੇ ਆ, ਉਹ ਆਪਣੇ ਰੰਗ 'ਚ ਆਪੇ ਰੰਗਾ ਰਹੇ ਆ, ਦਿਖਾ ਰਿਹਾ ਕਿ ਹੈਗਾ
ਪ੍ਰਯਾਗਰਾਜ ਦਾ ਰੰਗ ਭਗਵਾ ਹੋ ਗਿਆ ਜੋ ਉੱਪਰੋਂ ਸੈਟਲਾਈਟ ਤੋਂ ਦੇਖਦੇ ਆ ਤੇ।
ਤੇ ਭਗਵਾ ਹੀ ਹੋਣਾ। ਜੇ ਭੋਲਾ ਹੀ, ਮੇਰੀ ਗੱਲ ਸੁਣੋ, ਉਹ ਬੈਠਾ ਭਗਵੇ ਵਾਲਾ, ਫਿਰ ਉਹ ਭਗਵਾ ਹੀ ਪਿਲਾਣਾ ਉਹਨੇ ਸਾਰਿਆਂ ਨੂੰ। ਹੁਣ ਆ ਰਿਹਾ ਨਹੀਂ ਆ ਰਿਹਾ ਭਗਵੇ ਦਾ ਆਪ, ਇਹ ਵੀ ਭਗਵਾ ਹੀ ਹੈ। ਦੇਖੋ ਸਨਾਤਨ ਦਾ ਹੈਡ ਤੇ ਇਹੋ ਹੈ, ਇਹਨਾਂ ਤੋਂ ਹੀ ਸਾਰੇ ਚੱਲਦੇ ਆ। ਤੁਸੀਂ ਦੇਖੋ ਤੁਸੀਂ ਆਪਣੇ ਬਾਕੀ ਜਿਹੜੇ ਧਰਮ ਹੈਗੇ ਬਾਅਦ ਦੇ ਵਿੱਚ, ਹੁਣ ਦੇਖੋ ਜਿੱਥੇ ਖੁਦਾਈ ਹੋ ਰਹੀ ਹੈ ਉੱਥੇ ਸ਼ਿਵਲਿੰਗ ਪ੍ਰਗਟ ਹੋ ਰਿਹਾ, ਉੱਥੇ ਮੂਰਤੀ ਨਿਕਲ ਰਹੀ, ਕਿਉਂ ਨਿਕਲ ਰਹੀ ਹੈ?
ਸ੍ਰਿਸ਼ਟੀ ਰਚਤਾ ਨੇ ਸਾਡੀ।
ਜੋ ਸਨਾਤਨ ਹੈ, ਸਨਾਤਨ ਅੱਜ ਦਾ ਨਹੀਂ ਹੈ, ਘੱਟੋ ਘੱਟ ਲੱਖਾਂ ਕਰੋੜਾਂ ਸਾਲ ਦਾ ਹੈ। ਤੇ ਉਹਦਾ ਕੋਈ ਕਹਿਣਾ ਮਤਲਬ ਇਤਿਹਾਸ ਨਹੀਂ, ਪਿੱਛੇ ਕਾਊਂਟਿੰਗ ਨਹੀਂ ਕਰ ਸਕਦਾ ਕਿੰਨਾ ਪੁਰਾਣਾ ਹੈ। ਤੇ ਹੁਣ ਆਪਣੇ ਭੋਲੇ ਸ਼ੰਕਰ ਜੋ ਆਪਣੇ ਦਰਬਾਰ 'ਚ ਉੱਪਰ ਸੇਵਾ ਲਾਈ ਹੈ, ਤੇ ਭੋਲੇ ਸ਼ੰਕਰ ਨੇ ਕੋਈ ਇਹਨਾਂ ਦਾ ਮਕਸਦ ਹੈ। ਇਸ ਮਾਲਕ ਦਾ ਕਹਿਣਾ ਮਤਲਬ ਇੱਕ ਦੂਜੇ ਨਾਲ ਮੇਲ ਜੋਲ ਕਰਾਉਣਾ, ਕਿ ਆਪਾਂ ਕਹਿੰਦੇ ਸਾਰੇ, ਆਪਾਂ ਕਹਿੰਦੇ ਭੋਲੇ ਸ਼ੰਕਰ ਸੇਵਾ ਕਰੋ, ਮਿਲ ਕੇ ਕਰੋ। ਆਪਣੇ ਹਿੰਦੂਆਂ 'ਚ ਇੱਕੋ ਹੀ ਹੈ ਕਿ ਇੱਕ ਕਰ ਰਿਹਾ ਤੇ ਦੂਜਾ ਪਤਾ ਕੀ ਕਰ ਰਿਹਾ, ਯਾਰ ਇਹ ਕਿਉਂ ਕਰ ਰਿਹਾ, ਇਹ ਕਿਉਂ ਅੱਗੇ ਵੱਧ ਰਿਹਾ? ਮਗਰ ਇਹ ਨਹੀਂ ਕਹਿੰਦਾ ਯਾਰ ਮੈਂ ਵੀ ਨਾਲ ਚੱਲਾਂਗਾ, ਕੀ ਪਤਾ ਮੇਰਾ ਵੀ ਉਧਾਰ ਹੋ ਜਾਵੇ। ਇੱਥੇ ਕਹਿੰਦਾ ਮੈਂ ਟੰਗਾ ਖਿੱਚ ਲਵਾਂ, ਮੈਂ ਇਹਦੀ ਉਹ ਕਰ ਦੇਵਾਂ। ਉਹ ਮਾਲਕ ਕਹਿੰਦਾ ਕਾਕਾ ਤੂੰ ਆਪਣਾ ਬੇੜਾ ਕਰ ਆਪ ਕਰ ਰਿਹਾ, ਪ੍ਰੇਮ ਕਰ, ਪ੍ਰੇਮ ਦੇ ਨਾਲ ਸਾਰਾ ਕੁਛ ਹੈ। ਤੇ ਮੈਂ ਤਾਂ ਹੁਣ ਸਾਰਿਆਂ ਨੂੰ ਇੱਕੋ ਸੰਦੇਸ਼ ਦੇਣਾ ਚਾਹਾਂਗਾ, ਪ੍ਰੇਮ ਦੇ ਵਿੱਚ ਹੀ ਸਾਰਾ ਕੁਝ ਹੈ। ਤੇ ਆਪਾਂ ਸ਼ਿਵਰਾਤਰੀ ਹੈਗੀ ਹੈ, ਸਾਰੇ ਜਿੰਨੇ ਵੀ ਲੁਧਿਆਣਾ ਵਾਸੀ ਹੈ, ਜਿੰਨੇ ਪੰਜਾਬ ਵਾਸੀ, ਜਿੰਨੇ ਦੇਸ਼ ਵਾਸੀ, ਸਾਰਿਆਂ ਨੂੰ ਅਪੀਲ ਹੈਗੀ ਹੈ ਭੋਲੇ ਸ਼ੰਕਰ ਦੀ। 26 ਫਰਵਰੀ ਦਾ ਭੋਲੇ ਸ਼ੰਕਰ ਜੀ ਦਾ, ਕਹਿੰਦੇ ਭੋਲੇ ਸ਼ੰਕਰ ਧਰਤੀ ਲੋਕ ਤੇ ਆ ਰਹੇ ਹੈ ਮਾਂ ਪਾਰਵਤੀ ਦੇ ਨਾਲ, ਮਾਂ ਇੱਧਰ ਗਣਪਤੀ ਜੀ ਨਾਲ, ਸ਼ਿਵ ਪਰਿਵਾਰ ਕੰਪਲੀਟ ਆ ਰਿਹਾ, ਠੀਕ ਹੈ। ਤੇ ਦੇਖੋ ਸੋਨੇ ਤੇ ਸੁਹਾਗਾ ਹੈ, ਤੇ ਆਪਾਂ ਸਾਰੇ ਉਹਨਾਂ ਨਾਲ ਇਕੱਠੇ ਦਰਸ਼ਨ ਕਰੀਏ। ਤੇ ਇਹ ਤੇ ਕਿਸਮਤ ਵਾਲੇ ਆ ਜਿਹੜੇ ਉਹਨਾਂ ਦੇ ਦਰਸ਼ਨ ਕਰਦੇ, ਉਹਨਾਂ ਚਰਨਾਂ ਚ ਆਉਂਦੇ ਆ। ਤੇ ਆਪਾਂ ਸਾਰੇ ਆਈਏ, ਭੋਲੇ ਸ਼ੰਕਰ ਦਾ ਆਸ਼ੀਰਵਾਦ ਲਈਏ, ਆਪਣੇ ਪਰਿਵਾਰਾਂ 'ਚ ਖੁਸ਼ੀਆਂ ਲਈਏ। ਹਰ ਹਰ ਮਹਾਦੇਵ। ਕਿਉਂਕਿ ਆਪਾਂ ਸਾਰੇ ਇੱਕੋ ਪਰਿਵਾਰਕ ਹੈ, ਜ਼ਰੂਰੀ ਨਹੀਂ ਹੈ ਕੌਣ ਕੀ ਹੈ, ਕਿਉਂਕਿ ਹੁਣ ਦੇਖੋ ਹਰ ਇਨਸਾਨ ਦੇ ਕੋਲ, ਹਰ ਇਨਸਾਨ ਕਿਤੇ ਨਾ ਕਿਤੇ ਜੁੜਿਆ, ਮਗਰ ਭੋਲੇ ਸ਼ੰਕਰ ਹੈ, ਉਹ ਕਹਿੰਦੇ ਤੁਸੀਂ ਜੁੜੇ ਤਾਂ ਮੇਰੇ ਥਰੂ ਹੀ ਹੋ, ਇੱਕ ਦੂਜੇ ਨਾਲ ਆਪਾਂ ਜੁੜੇ ਹਾਂ, ਉਹਦੇ ਥਰੂ ਹੀ ਜੁੜੇ ਹਾਂ, ਕਿਉਂਕਿ ਕੇਂਦਰ ਤੇ ਉਹੀਓ ਹੈ। ਹੁਣ ਸਾਰਿਆਂ ਨੇ 26 ਤਰੀਕ ਯਾਦ ਰੱਖਣੀ ਹੈ, ਭੋਲੇ ਸ਼ੰਕਰ ਦੇ ਦਰਬਾਰ ਤੇ ਜ਼ਰੂਰ ਪਹੁੰਚਣਾ ਹੈ। ਹਰ ਹਰ ਮਹਾਦੇਵ। ਸਥਾਨ ਤੁਹਾਨੂੰ ਪਤਾ ਹੀ ਹੈ, ਪ੍ਰਾਚੀਨ ਸ਼ਿਵ ਮੰਦਿਰ, ਸ਼ਮਸ਼ਾਨ ਘਾਟ, ਲੁਧਿਆਣਾ। ਹਰ ਹਰ ਮਹਾਦੇਵ।
ਸਾਡੇ ਨਾਲ ਭਗਤ ਜਨ ਮੌਜੂਦ ਨੇ ਜਿਹੜੇ ਕਿ ਲਗਾਤਾਰ ਭੋਲੇ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕਰਨ ਇੱਥੇ ਆਉਂਦੇ ਨੇ। ਜੈ ਸ਼ੰਕਰ ਜੀ।
ਜੈ ਸ਼ੰਕਰ ਜੀ ਕੀ ਜੈ, ਭੋਲੇਨਾਥ ਕੀ, ਬਮ ਬਮ ਭੋਲੇਨਾਥ ਕੀ ਜੈ ਹੋ।
ਕਦੋਂ ਦੇ ਆ ਰਹੇ ਹੋ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ?
ਕੋ 20-22 ਸਾਲ ਹੋ ਚੱਲੇ ਆ। ਬੜੀ ਬੜੀ ਕਿਰਪਾ ਹੈਗੀ ਭੋਲੇ ਸ਼ੰਕਰ ਜੀ ਦੀ। ਜੋ ਤੁਸੀਂ ਆਸ ਲਾਈ ਆ, ਮੁਰਾਦ ਲਾਈ ਆ, ਪੂਰੀ ਹੁੰਦੀ ਆ। ਕਾਫੀ ਭਗਤ ਇੱਥੇ ਆਉਂਦੇ ਨੇ। ਸ਼ਿਵ ਪਰਿਵਾਰ ਦੀ ਮੂਰਤੀ ਆ, ਬਹੁਤ ਵੱਡੀ ਵਧੀਆ ਆ, ਪਰਿਵਾਰ ਸਮੇਤ ਹੈਗੀ ਆ। ਇਹੀ ਸਭ ਤੋਂ ਵੱਡੀ ਕਿਰਪਾ ਆ। ਦੂਜੇ ਸਾਈਡ ਤੇ ਧੂਣਾ ਹੈਗਾ ਭੋਲੇ ਸ਼ੰਕਰ ਜੀ ਦਾ, ਉੱਥੇ ਬੜੀ ਵੱਡੀ ਆਸ ਹੈ। ਲੋਕੀ ਬਹੁਤ ਮੁਰਾਦਾਂ ਲੈ ਕੇ ਆਉਂਦੇ ਨੇ, ਜੋ ਦੁੱਖ ਤਕਲੀਫ ਹੁੰਦੀਆਂ ਸਭ ਦੂਰ ਹੁੰਦੀਆਂ ਨੇ। ਇਹ ਬਿੱਟੂ ਭਾਜੀ ਨੇ 30 ਸਾਲ ਹੋ ਗਏ ਨੂੰ ਆਉਂਦੇ ਨੂੰ, ਬਹੁਤ ਕਿਰਪਾ।
ਪੁਰਾਣੇ ਬਾਬਾ ਜੀ ਦੇ ਦਰਸ਼ਨ ਕਰਦੇ ਆ ਰਹੇ ਹੋ। ਅਮੂਮਨ ਇਹ ਹੁੰਦਾ ਨਾ ਵੀ ਜਿਵੇਂ ਲੋਕਾਂ ਦਾ ਕਈ ਵਾਰ ਧਾਰਨਾ ਬਣ ਜਾਂਦੀ ਵੀ ਸ਼ਮਸ਼ਾਨ ਘਾਟ 'ਚ ਮੰਦਿਰ ਹੈ, ਕਈ ਵਾਰ ਬੰਦੇ ਲੋਕ ਡਰ ਜਾਂਦੇ ਆਉਣ ਲਈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਬਾਬਾ ਜੀ ਮਹਾਕਾਲ ਰੂਪ ਜਿਹੜਾ ਇੱਥੇ ਬੈਠੇ ਵਿਰਾਜਮਾਨ ਨੇ।
ਜਿਹੜਾ ਮਹਾਕਾਲ ਰੂਪ ਆ, ਉਹ ਸ਼ਮਸ਼ਾਨ ਵਾਸੀ ਦਾ ਰੂਪ ਹੈ। ਸਭ ਨੂੰ ਸ੍ਰਿਸ਼ਟੀ ਨੂੰ ਸੰਚਾਲਨ ਕਰਨ ਵਾਲਾ ਮਹਾਕਾਲ ਹੈ। ਆਣਾ ਜਾਣਾ ਉਸ ਪ੍ਰਭੂ ਦੇ ਹੱਥ ਹੀ ਆ। ਜਿਹਨੇ ਆਣਾ ਪ੍ਰਭੂ, ਜਿਹਨੇ ਜਾਣਾ ਪ੍ਰਭੂ ਉਹਨਾਂ ਨੂੰ, ਬਸ ਉਹਦੀ।
ਤੁਸੀਂ 20-22 ਸਾਲ ਤੋਂ ਬਾਬਾ ਜੀ ਦੀ ਸੇਵਾ ਕਰ ਰਹੇ ਹੋ, ਕੀ ਤਬਦੀਲੀਆਂ ਆਈਆਂ ਜੀਵਨ ਦੇ ਵਿੱਚ, ਕੀ ਅੱਛਾ ਕੀ ਹੋਇਆ?
ਬੜੀ ਕਿਰਪਾ ਰਹੀ ਭੋਲੇ ਸ਼ੰਕਰ ਦੀ, ਜੋ ਮੰਗਿਆ ਸਭ ਦਿੱਤਾ ਆ, ਹਰ ਚੀਜ਼ ਮਿਲਦੀ ਰਹੀ ਹੈ। ਹਰ ਚੀਜ਼ ਜੋ ਆਪਾਂ ਇੱਥੇ ਬੰਦਾ ਨਿਰਾਸ਼ ਹੋ ਹੀ ਨਹੀਂ ਸਕਦਾ। ਜੋ ਤੁਸੀਂ ਮਨੋਕਾਮਨਾ ਪੂਰੀ ਕੀਤੀ ਆਪਣੀ ਮੰਗੀ ਆ, ਤੁਹਾਡੀ ਮਨੋਕਾਮਨਾ ਹਮੇਸ਼ਾ ਪੂਰੀ ਹੋਈ ਤੁਹਾਡੀ ਹੋਈ ਆ। ਬਾਕੀ ਬਿੱਟੂ ਭਾਈ ਦੱਸਣ ਤੁਹਾਨੂੰ।
ਕਦੋਂ ਤੋਂ ਆ ਰਹੇ ਹੋ ਸਰ ਮੰਦਿਰ?
ਜੈ ਸ਼ੰਕਰ ਜੀ। ਮੈਨੂੰ ਹੋ ਗਏ ਜੀ ਇੱਥੇ 18-20 ਸਾਲ ਆਉਂਦਿਆਂ ਨੂੰ। ਜਦ ਆਇਆ ਮੈਂ ਮਤਲਬ ਹਰ ਚੀਜ਼ ਮਤਲਬ ਤਰੱਕੀ ਓ ਤਰੱਕੀ ਆ ਮੇਰੀ। ਮਤਲਬ ਕਿਸੇ ਚੀਜ਼ ਦਾ ਕੋਈ ਦੁੱਖ ਤਕਲੀਫ ਨਹੀਂ ਆ। ਜੋ ਵੀ ਮਤਲਬ ਕੋਈ ਦੁੱਖ ਆਉਂਦਾ ਵਾ, ਬੜੇ ਆਰਾਮ ਨਾਲ ਕੱਟਿਆ ਜਾਂਦਾ ਵਾ। ਮੇਰੀ ਬੜੀ ਆਸਥਾ ਹੈਗੀ ਆ। ਇੱਥੇ ਨਾ ਆਈਏ ਤਾਂ ਇੱਕ ਦਿਨ ਤਾਂ ਇੱਦਾਂ ਲੱਗਦਾ ਪਤਾ ਨਹੀਂ ਦਿਨ ਸਾਡਾ ਖਾਲੀ ਖਾਲੀ ਚਲਾ ਗਿਆ। ਬੜੀ ਕਿਰਪਾ ਪ੍ਰਭੂ ਦੀ।
ਤੁਸੀਂ ਨੰਦੀ ਮਹਾਰਾਜ ਮਨੂ ਚਾਵਲਾ ਜੀ ਦੇ ਸ਼ਬਦ ਸੁਣੇ, ਉਹ ਬਾਬਾ ਜੀ ਦੀ ਸੇਵਾ ਕੀਤੀ ਉਹਨਾਂ ਨੇ ਔਰ ਸ਼ਿੰਗਾਰ ਦੇ ਵਿੱਚ ਜੋ ਰਸ ਸੀ, ਜੋ ਆਪਣੇ ਹੱਥ ਦੇ ਨਾਲ ਉਹ ਭੋਲੇ ਸ਼ੰਕਰ ਜੀ ਦਾ ਜੋ ਸ਼ਿੰਗਾਰ ਕਰ ਰਹੇ ਨੇ ਔਰ ਭਵਯ ਰੂਪ ਦੇ ਵਿੱਚ ਜਦੋਂ ਭੋਲੇ ਸ਼ੰਕਰ ਜੀ ਤਿਆਰ ਹੋਣੇ ਆ, ਉਹਦੀਆਂ ਤਸਵੀਰਾਂ ਵੀ ਤੁਸੀਂ ਇਸ ਦੇ ਵਿੱਚ ਦੇਖੀਆਂ। ਸੋ ਤੁਹਾਨੂੰ ਦੱਸ ਦਈਏ ਵੀ ਉਹਨਾਂ ਨੇ ਨਿਮੰਤਰਣ ਵੀ ਦਿੱਤਾ ਹੈ 26 ਤਰੀਕ ਦਾ ਭੋਲੇ ਸ਼ੰਕਰ ਜੀ ਦਾ ਦਿਨ ਹੈ, ਮਹਾਸ਼ਿਵਰਾਤਰੀ ਹੈ। ਜਿੱਦਾਂ ਕਿ ਮਹਾਕੁੰਭ ਇੱਥੇ ਆਇਆ, ਇੰਨੇ ਸਾਲਾਂ ਦੇ ਬਾਅਦ ਲੋਕਾਂ ਦੇ ਵਿੱਚ ਜੋ ਵਿਸ਼ਵਾਸ ਬਣਿਆ ਹੋਇਆ, ਆਸਥਾ ਦਾ ਕੇਂਦਰ ਬਣਿਆ ਹੋਇਆ ਪ੍ਰਯਾਗਰਾਜ, ਇਸੇ ਢੰਗ ਨਾਲ ਹੀ ਜੋ ਹੁਣ ਸ਼ਿਵਰਾਤਰੀ ਆ ਰਹੀ ਹੈ ਵੀ ਬੜੀ ਇਤਿਹਾਸਿਕ ਸ਼ਿਵਰਾਤਰੀ ਹੈ ਕਿ ਮਹਾਕੁੰਭ ਦੇ ਦਿਨਾਂ ਦੇ ਵਿੱਚ ਇਹ ਸ਼ਿਵਰਾਤਰੀ ਆ ਰਹੀ ਹੈ। ਸੋ ਹਰ ਉਸ ਭੋਲੇ ਸ਼ੰਕਰ ਦੇ ਅਨੁਯਾਈ ਨੂੰ, ਹਰ ਉਹ ਭੋਲੇ ਸ਼ੰਕਰ ਦੇ ਸ਼ਰਧਾਲੂ ਨੂੰ, ਉਸ ਭਗਤ ਨੂੰ ਅਪੀਲ ਵੀ ਕੀਤੀ ਹੈ ਮਨੂ ਚਾਵਲਾ ਜੀ ਵੱਲੋਂ ਵੀ 26 ਤਰੀਕ ਨੂੰ ਇੱਥੇ ਆ ਕੇ ਉਹ ਇਸ ਜੋ ਆਯੋਜਨ ਹੋਣਾ ਇੱਥੇ ਮਹਾਸ਼ਿਵਰਾਤਰੀ ਦਾ, ਉਹਦੇ ਵਿੱਚ ਸ਼ਮੂਲੀਅਤ ਕਰਨ ਔਰ ਬਾਬਾ ਜੀ ਦਾ ਆ ਕੇ ਆਸ਼ੀਰਵਾਦ ਪ੍ਰਾਪਤ ਕਰਨ। ਕੈਮਰਾਮੈਨ ਰਕੇਸ਼ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।